ਸਰ, ਭੈਣ ਜੀ ਹੁਣ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਅਨਿਲ ਕੁਮਾਰ, ਪਿੰਡ ਨਡਾਲੇ ਤੋਂ ਸਰਪੰਚ, ਮੇਰੀ ਵਾਈਫ ਜੋ ਕਿ ਪਿੰਡ ਦੇ ਲੋਕਾਂ ਨੇ ਸਰਪੰਚ ਬਣਾਇਆ ਹੈ ਅਤੇ ਬਹੁਤ ਮਾਣ ਸਤਿਕਾਰ ਦਿੱਤਾ ਹੈ ਔਰ ਚੰਗੀ ਲੀਡਰਾਂ ਸਾਨੂੰ ਜਿਤਾਇਆ ਹੈ। ਅਸੀਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਪਾਂ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਪਏ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਸਾਡੀ ਪਿਛਲੀ ਪੰਚਾਇਤ ਵੱਲੋਂ ਜਿਹੜੇ ਕੰਮ ਸਾਡੇ ਸ਼ਮਸ਼ਾਨ ਘਾਟ ਦਾ ਮੁੱਦਾ ਜੋ ਉਹਦੇ ਵਿੱਚ ਕਾਫੀ ਕੰਮ ਕਰਵਾਉਣ ਵਾਲੇ ਆ, ਉਹਦਾ ਵਗੈਰਾ ਸਾਰਾ ਬਹੁਤ ਜ਼ਿਆਦਾ ਖਸਤਾ ਹਾਲਤ, ਬਹੁਤ ਨਾਜ਼ੁਕ ਆ ਅਤੇ ਇਸ ਕਰਕੇ ਆਪਾਂ ਪਹਿਲ ਦੇ ਆਧਾਰ 'ਤੇ ਜਿਹੜਾ ਪ੍ਰਿਓਰਟੀ ਦੇ ਆਧਾਰ 'ਤੇ ਜਿਹੜਾ ਉਹਨੂੰ ਸਭ ਤੋਂ ਪਹਿਲਾਂ ਉਹਦਾ ਕੰਮ ਸ਼ੁਰੂ ਕਰਾਂਗੇ। ਉਸ ਤੋਂ ਇਲਾਵਾ ਪਿੰਡ ਦੇ ਵਿਕਾਸ ਬਾਰੇ ਖਾਸ ਤੋਂ ਖਾਸ ਧਿਆਨ ਰੱਖਾਂਗੇ। ਗਲੀਆਂ ਨਾਲੀਆਂ ਦਾ ਕੰਮ ਕਰਵਾਉਣ ਵਾਲਾ, ਉਹ ਵੀ ਕਰਵਾਵਾਂਗੇ ਆਪਾਂ ਨਾਲ।
ਸਰ, ਤੁਸੀਂ ਦੇਖਿਆ ਹੋਵੇਗਾ ਕਿ ਕਈ ਪਿੰਡਾਂ ਦੇ ਵਿੱਚ ਵੜਦਿਆਂ ਸਾਰ ਦੇਖੋ ਵਧੀਆ ਲੱਗਦੀ ਆ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਪਿੰਡ 'ਚ ਇੰਟਰ ਕਰੀਏ ਤੇ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਖੇਡ ਦਾ ਮੈਦਾਨ ਨਜ਼ਰ ਆਉਂਦਾ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਸੋ ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ। ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੀ ਸਹੂਲਤ ਹੈਗੀ?
ਅਸੀਂ ਕਰ ਰਹੇ ਹਾਂ ਜੀ, ਕਰ ਰਹੇ ਹਾਂ। ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਆਪਾਂ ਲੱਗੇ ਹੋਏ ਹਾਂ। ਆਪਾਂ ਆਪਣੇ ਜਿਹੜੇ ਪਿੰਡ ਵਿੱਚ ਪਾਰਕਿੰਗ ਦਾ ਕੰਮ ਸ਼ੁਰੂ ਕੀਤਾ ਹੋਇਆ, ਉਹਦੇ ਵਿੱਚ ਆਪਾਂ ਚੱਲ ਰਿਹਾ ਕੰਮ ਸਾਡਾ, ਥੋੜ੍ਹੇ ਟਾਈਮ ਦੇ ਵਿੱਚ ਵਿੱਚ ਆਪਾਂ ਉਹਨੂੰ ਤਿਆਰ ਕਰ ਦਿਆਂਗੇ। ਉਸ ਤੋਂ ਇਲਾਵਾ ਜਿਹੜਾ ਆਪਾਂ ਗਰਾਊਂਡ ਦਾ ਕੰਮ ਚਾਲੂ ਕਰਵਾਵਾਂਗੇ। ਆਪਾਂ ਜੋ ਵੀ ਇਹ ਮਤਲਬ ਹੈਗਾ, ਮਤਲਬ ਕਿ ਪਿੰਡ ਦੇ ਲੋਕਾਂ ਨੂੰ ਵੱਧ ਤੋਂ ਵੱਧ ਕਰਕੇ ਆਪਣਾ ਵਿਕਾਸ ਕਰਾਂਗੇ ਪਿੰਡ ਦਾ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਆਮ ਹੁੰਦੀ ਹੈ ਕਿ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਜਿਹੜੇ ਲੋਕਾਂ ਦੇ ਨਜਾਇਜ਼ ਬਣੇ ਉਹਨਾਂ ਦਾ ਰਾਸ਼ਨ ਚਲੇ ਜਾਂਦਾ, ਗਰੀਬਾਂ ਨੂੰ ਰਾਸ਼ਨ ਨਹੀਂ ਪਹੁੰਚਦਾ। ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਰਾਸ਼ਨ ਕਾਰਡ ਦੀ ਸਮੱਸਿਆ ਕੋਈ ਹੈਗੀ?
ਹਾਂ ਜੀ, ਸਾਡੇ ਵੀ ਹੈਗੀ ਹੈ ਸਮੱਸਿਆ, ਕਾਫੀ ਸਮੱਸਿਆ। ਸਾਡੇ ਵੀ ਕਾਫੀ ਜਦੋਂ ਗਰੀਬ ਘਰ ਹੈਗੇ ਆ, ਜਿਹੜੇ ਮਤਲਬ ਦਿਹਾੜੀਦਾਰ ਹੈਗੇ ਆ, ਉਹਨਾਂ ਦਾ ਬਿਲਕੁਲ ਰਾਸ਼ਨ ਜਿਹੜੇ ਆ ਪਿਛਲੇ 10 ਸਾਲ ਤੋਂ ਕੱਟੇ ਹੋਏ ਆ ਰਾਸ਼ਨ ਕਾਰਡ। ਇਹਨੇ ਵੀ ਬਹੁਤ ਵੱਡੀ ਸਮੱਸਿਆ, ਉਹ ਗਰੀਬ ਲੋਕੀ ਹੈਗੇ ਆ, ਉਹਨਾਂ ਦਾ ਆਪਾਂ ਬਣਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਸਰ, ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਕਿਤੇ ਨਾ ਕਿਤੇ ਪੈ ਜਾਂਦੇ ਆ। ਉਹ ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇ?
ਸਰ, ਨਰੇਗਾ ਦਾ ਜਿਹੜਾ ਹੈਗਾ, ਇਹ ਤੇ ਯੋਗ ਲੋਕ ਹੀ ਪਾਣੇ ਚਾਹੀਦੇ ਆ, ਯੋਗ ਲੋਕਾਂ ਨੂੰ ਹੀ ਕੰਮ ਮਿਲਣਾ ਚਾਹੀਦਾ। ਆਪਾਂ ਤੇ ਕੋਸ਼ਿਸ਼ ਇਹੀ ਕਰਦੇ ਆ ਵੀ ਜਿਹੜੇ ਬੰਦੇ ਕੰਮ ਨਹੀਂ ਕਰ ਸਕਦੇ ਬਾਹਰ, ਉਹਨਾਂ ਨੂੰ ਆਪਾਂ ਇਹਦੇ ਵਿੱਚ ਰੁਜ਼ਗਾਰ ਦੇਵਾਂਗੇ, ਰੁਜ਼ਗਾਰ ਦੇਵਾਂਗੇ ਔਰ ਦੇ ਵੀ ਰਹੇ ਹਾਂ ਔਰ ਕੰਮ ਕਰਵਾ ਰਹੇ ਹਾਂ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਕਿ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਲੱਗਦੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਹਾਂ, ਸਾਡੇ ਸਕੂਲ ਜਿਹੜਾ ਹੈਗਾ, ਉਹਦੇ 'ਚ ਥੋੜ੍ਹੀ ਖਸਤਾ ਹਾਲਤ, ਜ਼ਿਆਦਾ ਮਤਲਬ ਖਰਾਬ ਨਹੀਂ ਹੈਗੀ, ਲੇਕਿਨ ਹੈ ਥੋੜ੍ਹੀ ਉਹਦੇ ਵਿੱਚ ਹੈ। ਉਹਦੇ ਵਿੱਚ ਸਰਕਾਰ ਲੱਗੀ ਹੋਈ ਆ, ਸਰਕਾਰ ਕਰ ਰਹੀ ਆ ਉਹਦੇ ਵਿੱਚ ਵੀ। ਦੇਖੋ ਹੁਣ ਆਪਣੇ ਪਿੰਡ ਦਾ ਵੀ ਕਦ ਤੱਕ ਨੰਬਰ ਆਉਂਦਾ ਵਾ, ਉਹ ਤੇ ਕਰਨਗੇ।
ਸਰ, ਪਿੰਡ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਤੇ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਆਪਾਂ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਆਪਾਂ ਕੋਸ਼ਿਸ਼ ਕਰੀਦੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਵੀ ਆਪਣੇ ਪਿੰਡ ਦੇ ਝਗੜੇ ਜਿਹੜੇ ਪਿੰਡ ਵਿੱਚ ਹੀ ਨਿਬੇੜੇ ਜਾਣ, ਨਾ ਕਿ ਆਪਾਂ ਥਾਣੇ ਵੱਲ ਜਾਈਏ। ਆਪਾਂ ਥਾਣੇ ਵੱਲ ਤਕਰੀਬਨ ਲੋਕਾਂ ਨੂੰ ਬਹੁਤ ਘੱਟ ਜਾਣ ਦਈਦਾ, ਖੁਦ ਹੀ ਇਹਨਾਂ ਨੂੰ ਬਿਠਾ ਕੇ ਇਹਨਾਂ ਦੇ ਝਗੜੇ ਨਿਬੇੜੀ ਦੇ ਆ।
ਯਾਰ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਉਹਨਾਂ 'ਚ ਹੁੰਦੀਆਂ, ਸੋ ਪਿੰਡ ਦੇ ਕਿਤੇ ਨਾ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਕਿਵੇਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਦੇਖੋ, ਜੋ ਸੈਂਟਰ ਗੌਰਮੈਂਟ ਵੱਲੋਂ, ਜੋ ਪੰਜਾਬ ਗੌਰਮੈਂਟ ਵੱਲੋਂ ਸਕੀਮਾਂ ਆਉਂਦੀਆਂ, ਅਸੀਂ ਸਾਰਿਆਂ ਨੂੰ ਜੋ ਲੈਣ ਯੋਗ ਆ, ਉਹਨਾਂ ਨੂੰ ਸਾਰਿਆਂ ਨੂੰ ਇਕੁਅਲ ਤੌਰ 'ਤੇ ਕਰੀਦਾ, ਨਾ ਕਿਸੇ ਨਾਲ ਉਹ ਨਹੀਂ ਕਰੀਦਾ ਹੈਗਾ, ਵਿਤਕਰਾ ਨਹੀਂ ਕਰੀਦਾ ਹੈਗਾ। ਸਾਰਿਆਂ ਨੂੰ ਬਰਾਬਰ ਹੀ ਜੋ ਲੈਣ ਯੋਗ ਆ, ਉਹਨਾਂ ਨੂੰ ਕਰਵਾਈਦਾ ਹੈਗਾ, ਪ੍ਰੋਵਾਈਡ ਕਰਵਾਈਦਾ ਹੈਗਾ।
ਸਰ, ਤੁਸੀਂ ਦੇਖਿਆ ਹੋਵੇਗਾ, ਬਹੁਤੇ ਪਿੰਡਾਂ ਵਿੱਚ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ, ਸੋ ਨਵੇਂ ਫਾਰਮ ਵੀ ਭਰੇ ਗਏ ਨੇ, ਸ਼ੈੱਡਾਂ ਦੇ ਪੈਸੇ ਵੀ ਪਿੰਡਾਂ 'ਚ ਆਉਂਦੇ ਆ, ਆਪਣੇ ਟੋਇਲਟ ਦੇ ਪੈਸੇ ਵੀ ਆਉਂਦੇ ਆ, ਫਲੱਸ਼ਾਂ ਦੇ ਪੈਸੇ ਵੀ ਆਉਂਦੇ ਨੇ। ਤਾਂ ਕੀ ਤੁਹਾਡੇ ਪਿੰਡ ਵਿੱਚ ਵੀ ਕੋਈ ਕੱਚੇ ਕੋਠਿਆਂ ਦੇ ਗਰੀਬਾਂ ਦੇ ਪੈਸੇ ਆਏ ਆ ਔਰ ਕਿੰਨੇ ਜਿਹੜੇ ਫਾਰਮ ਅਗਾੜੀ ਭਰੇ ਗਏ?
ਮੇਰੇ ਆਪਣੇ ਪਿੰਡ ਵਿੱਚ ਸਾਡੇ ਸਰਪੰਚੀ ਦੇ ਮੁਤਾਬਕ ਘੱਟੋ ਘੱਟ ਮੈਂ 25 ਤੋਂ 30 ਬੰਦੇ ਜਿਹੜੇ ਬਿਲਕੁਲ ਜਿਨ੍ਹਾਂ ਦੇ ਕੱਚੇ ਮਕਾਨ ਆ, ਉਹਨਾਂ ਦੇ ਮੈਂ ਕੱਚੇ ਕੋਠਿਆਂ ਦੀ ਫਾਰਮ ਭਰੇ ਆ ਤੇ ਬਾਕੀ ਜਿਨ੍ਹਾਂ ਦੇ ਫਲੱਸ਼ਾਂ ਦੀ ਪ੍ਰੋਬਲਮ ਆ, ਉਹ ਵੀ ਆਪਾਂ ਫਾਰਮ ਭਰ ਕੇ ਦੇ ਰਹੇ ਹਾਂ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਦੀ ਮੁਸ਼ਕਲ ਨੂੰ ਹੱਲ ਕਰਾਂਗੇ।
ਸਰ, ਕਿਹੜਾ ਹੁਣ ਤੁਸੀਂ ਪਹਿਲ ਦੇ ਆਧਾਰ ਤੇ ਕੰਮ ਪਿੰਡ ਵਿੱਚ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਦੇ ਵਿੱਚ ਲੋੜੀਂਦਾ ਚਾਹੇ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਮੈਂ ਜਿਹੜਾ ਕੰਮ ਹੁਣ ਸ਼ੁਰੂ ਹੋ ਜੇ ਤੇ ਆਪਾਂ ਕੋਈ ਕੰਮ ਸ਼ੁਰੂ ਨਹੀਂ ਕੀਤਾ, ਪਰ ਜਦੋਂ ਜੋ ਪਹਿਲ ਦੇ ਆਧਾਰ 'ਤੇ ਸ਼ੁਰੂ ਕਰਾਂਗੇ ਤੇ ਉਹ ਆਪਾਂ ਸ਼ਮਸ਼ਾਨ ਘਾਟ ਦਾ ਮੁੱਦਾ ਲੈ ਕੇ ਚੱਲਾਂਗੇ। ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਉਹ ਆਪਾਂ ਜਿਹੜਾ ਉਹਨੂੰ ਪ੍ਰਾਇਓਰਟੀ ਦੇ ਆਧਾਰ 'ਤੇ ਉਹਨੂੰ ਸਾਰਾ ਉਹਦਾ ਪਹਿਲਾਂ ਸ਼ੁਰੂ ਉਹਦਾ ਹੀ ਕੰਮ ਕਰਾਂਗੇ, ਉਹਨੂੰ ਹੀ ਕੰਪਲੀਟ ਕਰਾਂਗੇ ਕੰਮ। ਬਾਕੀ ਕੰਮ ਜਿਹੜੇ ਕਰਾਂਗੇ, ਉਸ ਤੋਂ ਬਾਅਦ ਕਰਾਂਗੇ।
ਸਰ, ਬਹੁਤੇ ਪਿੰਡਾਂ ਜੀ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਸੋ ਇਸ ਕਾਰਵਾਈ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਆ, ਇਹਦੇ ਵਿੱਚ ਸਾਨੂੰ ਵੀ ਉਹਦਾ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਸਹਿਯੋਗ ਕਰਨਾ ਚਾਹੀਦਾ। ਆਪਾਂ ਸਹਿਯੋਗ ਕਰਾਂਗੇ ਤੇ ਇਹਦੇ ਵਿੱਚ ਠੱਲ੍ਹ ਪੈ ਸਕਦੀ ਹੈ। ਜੇਕਰ ਆਪਾਂ ਵੀ ਨਾ ਕਰਾਂਗੇ ਤੇ ਇਹ ਇਕੱਲੇ ਸਰਕਾਰ ਵੀ ਨਹੀਂ ਇਹ ਨਸ਼ਾ ਜਿਹੜਾ ਖਤਮ ਕਰ ਸਕਦੀ। ਸਾਡਾ ਸਹਿਯੋਗ ਬਣਦਾ, ਸਾਨੂੰ ਕਰਨਾ ਚਾਹੀਦਾ ਔਰ ਆਪਾਂ ਇਹ ਕਰਾਂਗੇ, ਜ਼ਰੂਰ ਕਰਾਂਗੇ। ਆਪਾਂ ਤਨਦੇਹੀ ਨਾਲ ਕਰਾਂਗੇ, ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਪੰਜਾਬ 'ਚੋਂ।
ਇੱਕ ਜੀ ਸਰ, ਇੱਕ ਨੌਜਵਾਨ ਸਰਪੰਚ ਹੋਣ ਦੇ ਨਾਤੇ ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਆਪਾਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਆਪਾਂ ਪਿੰਡ ਦੇ ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲੱਗਣ ਤੇ ਨਸ਼ੇ ਤੋਂ ਮੁਕਤ ਰਹਿਣ ਵਾਸਤੇ ਆਪਾਂ ਵਧੀਆ ਉਪਰਾਲੇ ਕਰ ਰਹੇ ਹਾਂ ਅਤੇ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ ਔਰ ਆਪਾਂ ਮਤਲਬ ਖੇਡਾਂ ਵਾਲੇ ਪਾਸੇ ਲੱਗਣਾ ਚਾਹੀਦਾ।
ਸਰ, ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲਿਆਂ ਦਾ ਫਿਰ ਦੁਬਾਰਾ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਔਰ ਜੋ ਵੀ ਕੰਮ ਕਰਾਂਗੇ ਪਿੰਡ ਦੀ ਸਲਾਹ ਨਾਲ ਕਰਾਂਗੇ। ਔਰ ਮੈਂ ਇਕੱਲਾ ਸਰਪੰਚ ਨਹੀਂ ਹੈਗਾ, ਸਾਰਾ ਪਿੰਡ ਹੀ ਮੇਰੇ ਨਾਲ ਸਰਪੰਚ ਆ। ਜਿੱਦਾਂ ਜਿੱਦਾਂ ਸਰਕਾਰ ਦੀਆਂ ਸਕੀਮਾਂ ਆਉਣਗੀਆਂ, ਉੱਦਾਂ ਉੱਦਾਂ ਕੰਮ ਕਰਕੇ ਤੇ ਪਿੰਡ ਨੂੰ ਰੰਗਲਾ ਪਿੰਡ ਬਣਾਵਾਂਗੇ।